ਕੰਨ ਖੋਲ੍ਹ ਕੇ ਗੱਲ ਤੂੰ ਸੁਣ ਲਾ, ਸੁਣ ਲਾ ਮੇਰੀ ਭਰਾਵਾ। ਬਹੁ ਰੰਗੀ ਮੈਂ ਦੁਨੀਆ ਵੇਖੀ, ਵੇਖਿਆ ਅਜਬ ਨਜ਼ਾਰਾ ਹੈ। ਬਹੁ ਰੰਗੀ ਮੈਂ ਦੁਨੀਆ ਵੇਖੀ, ਵੇਖਿਆ ਅਜਬ ਨਜ਼ਾਰਾ। ਫੋਕੀ ਫੜ ਜਿਹੀ ਮਾਰ ਕੇ ਕਹਿੰਦੀ, ਭਾਈ ਮੇਰਾ ਬਦਮਾਸ਼ ਹੈ ਕਹਿੰਦੀ। ਫੋਕੀ ਫੜ ਜਿਹੀ ਮਾਰ ਕੇ ਕਹਿੰਦੀ, ਭਾਈ ਮੇਰਾ ਬਦਮਾਸ਼ ਹੈ ਕਹਿੰਦੀ। ਵੱਢੂ ਖਾਊ ਕਰਦੀ ਰਹਿੰਦੀ, ਵੱਢੂ ਖਾਊ ਕਰਦੀ ਰਹਿੰਦੀ, ਨਾਲ ਤੇਰੀ ਸਰਦਾਰਾ ਓਏ। ਬੁੱਢੀ ਉਮਰੇ ਕੋਈ ਨਾ ਸਿਆਣੇ, ਪਰਾਂ ਹੋ ਰਿਸ਼ਤੇਦਾਰਾ ਓਏ। ਬੁੱਢੀ ਉਮਰੇ ਕੋਈ ਨਾ ਸਿਆਣੇ, ਪਰਾਂ ਹੋ ਰਿਸ਼ਤੇਦਾਰਾ। ਚਾਚੇ ਤਾਏ ਮਤਲਬੀ ਹੋ ਗਏ, ਨਾਲੇ ਭੈਣ ਤੇ ਭਾਈ। ਸਹੁਰਿਆਂ ਨੂੰ ਵੀ ਲੁੱਟਦੇ ਫਿਰਦੇ ਅੱਜ ਕੱਲ੍ਹ ਸਕੇ ਜਵਾਈ ਹੈ। ਸਹੁਰਿਆਂ ਨੂੰ ਇੱਥੇ ਲੁੱਟਦੇ ਫਿਰਦੇ ਅੱਜ ਕੱਲ੍ਹ ਸਕੇ ਜਵਾਈ। ਤੇਰੇ ਕੋਲੇ ਪੈਸਾ ਜਿੰਨਾ ਚਿਰ, ਨੇੜੇ ਹੋ ਕੇ ਬਹਿੰਦੇ ਨੇ ਫਿਰ। ਤੇਰੇ ਕੋਲੇ ਪੈਸਾ ਜਿੰਨਾ ਚਿਰ, ਨੇੜੇ ਹੋ ਕੇ ਬਹਿੰਦੇ ਨੇ ਫਿਰ। ਗੋਡਿਆਂ ਦੇ ਵਿੱਚ ਦਮ ਜਿੰਨਾ ਚਿਰ, ਗੋਡਿਆਂ ਦੇ ਵਿੱਚ ਦਮ ਜਿੰਨਾ ਚਿਰ, ਮਾਣੀਆਂ ਮੌਜ ਬਹਾਰਾਂ ਓਏ। ਬੁੱਢੀ ਉਮਰੇ ਕੋਈ ਨਾ ਸਿਆਣੇ, ਪਰਾਂ ਹੋ ਰਿਸ਼ਤੇਦਾਰਾ ਓਏ। ਬੁੱਢੀ ਉਮਰੇ ਕੋਈ ਨਾ ਸਿਆਣੇ, ਪਰਾਂ ਹੋ ਰਿਸ਼ਤੇਦਾਰਾ। ਜ਼ਮੀਨ ਚੋਂ ਹਿੱਸਾ ਭਾਲਦੀਆਂ ਨੇ ਅੱਜ ਕੱਲ੍ਹ ਸਕੀਆਂ ਭੂਆ। ਸੱਸ ਸਹੁਰੇ ਦੀ ਕਦਰ ਨੀ ਇੱਥੇ, ਆਰਡਰ ਲਾਉਂਦੀਆਂ ਨੂੰਹਾਂ ਹੈ। ਸੱਸ ਸਹੁਰੇ ਦੀ ਕਦਰ ਨੀ ਇੱਥੇ, ਆਰਡਰ ਲਾਉਂਦੀਆਂ ਨੂੰਹਾਂ। ਗਰੀਬੀ ਵਾਲੇ ਦਿਨ ਜੇ ਭੁੱਲ ਜੇ, ਖਜ਼ਾਨੇ ਵਾਲੀ ਚਾਬੀ ਜੇ ਮਿਲ ਜੇ। ਗਰੀਬੀ ਵਾਲੇ ਦਿਨ ਜੇ ਭੁੱਲ ਜੇ, ਖਜ਼ਾਨੇ ਵਾਲੀ ਚਾਬੀ ਜੇ ਮਿਲ ਜੇ। ਜੇਠ ਦਾ ਹਿੱਸਾ ਮੈਨੂੰ ਮਿਲ ਜੇ, ਜੇਠ ਦਾ ਹਿੱਸਾ ਮੈਨੂੰ ਮਿਲ ਜੇ, ਸਾਰੀ ਉਮਰ ਨਜ਼ਾਰਾ ਹੋਏ। ਬੁੱਢੀ ਉਮਰੇ ਕੋਈ ਨਾ ਸਿਆਣੇ, ਪਰਾਂ ਹੋ ਰਿਸ਼ਤੇਦਾਰਾ ਹੋਏ। ਬੁੱਢੀ ਉਮਰੇ ਕੋਈ ਨਾ ਸਿਆਣੇ, ਪਰਾਂ ਹੋ ਰਿਸ਼ਤੇਦਾਰਾ।
ਨਸ਼ਿਆਂ ਨੇ ਤਾਂ ਪੁੱਤ ਓਏ ਖਾ ਲਏ ਰੁਲਦੀਆਂ ਫਿਰਦੀਆਂ ਮਾਵਾਂ। ਮਾਂ ਬਾਪ ਤੋਂ ਬਿਨਾਂ ਓਏ ਇੱਥੇ ਕੋਈ ਨਾ ਦਿੰਦਾ ਦੁਆਵਾਂ ਹੈ। ਮਾਂ ਬਾਪ ਤੋਂ ਬਿਨਾਂ ਓਏ ਇੱਥੇ ਕੋਈ ਨਾ ਦਿੰਦਾ ਦੁਆਵਾਂ। ਐ ਫਰਿਆਦ ਤੇਰੇ ਤਾਈਂ, ਨਾਮ ਧਿਆ ਲੈ ਕੁਲਹਿਰੀ ਵਾਲੀ। ਐ ਫਰਿਆਦ ਤੇਰੇ ਤਾਈਂ, ਨਾਮ ਧਿਆ ਲੈ ਕੁਲਹਿਰੀ ਵਾਲੀ। ਚਿੱਤ ਵਿੱਚ ਚੇਤੇ ਰੱਖ ਲੈ ਸਾਈਂ, ਚਿੱਤ ਵਿੱਚ ਚੇਤੇ ਰੱਖ ਲੈ ਸਾਈਂ, ਜੋ ਬਣਦਾ ਸਭ ਦਾ ਸਹਾਰਾ ਹੋਏ। ਬੁੱਢੀ ਉਮਰੇ ਕੋਈ ਨਾ ਸਿਆਣੇ, ਪਰਾਂ ਹੋ ਰਿਸ਼ਤੇਦਾਰਾ ਹੋਏ। ਬੁੱਢੀ ਉਮਰੇ ਕੋਈ ਨਾ ਸਿਆਣੇ, ਪਰਾਂ ਹੋ ਰਿਸ਼ਤੇਦਾਰਾ ਹੋਏ। ਬੁੱਢੀ ਉਮਰੇ ਕੋਈ ਨਾ ਸਿਆਣੇ, ਪਰਾਂ ਹੋ ਰਿਸ਼ਤੇਦਾਰਾ।